ਪੰਜਾਬ ਸਰਕਾਰ ਜਿਹੜੀ ਕਿ ਅੱਜ ਕੱਲ ਭੁੱਖਮਰੀ ਦਾ ਸ਼ਿਕਾਰ ਹੋਈ ਹੋਈ ਹੈ, ਇਹ ਤਰ੍ਹਾਂ ਤਰ੍ਹਾਂ ਹਾਏ ਹਾਏ ਕਰਦੇ ਫਿਰਦੇ ਪੈਸੇ ਇਕੱਠੇ ਕਰਨ ਵਾਸਤੇ। ਕੋਈ ਮਾਂ ਦਾ ਲਾਲ ਚੈਲੰਜ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ ਤੇ ਲੈ ਨਹੀਂ ਸਕਦਾ। ਇਸ ਤਰ੍ਹਾਂ ਤੁਸੀਂ ਕਿਉਂ ਸਰਪੰਚਾਂ ਨੂੰ ਲੁੱਟਣ ਲੱਗੇ, ਕਿਉਂ ਉਹਨਾਂ ਨੂੰ ਫਸਾਉਣ ਲੱਗੇ ਹੈ ਕਿ ਕੱਲ ਉਹਨਾਂ ਦੀਆਂ ਇਨਕੁਆਇਰੀਆਂ ਖੁੱਲ ਜਾਣ? ਪੰਜਾਬ ਸਰਕਾਰ ਜਿਹੜੀ ਕਿ ਅੱਜ ਕੱਲ ਭੁੱਖਮਰੀ ਦਾ ਸ਼ਿਕਾਰ ਹੋਈ ਹੋਈ ਹੈ, ਇਹ ਤਰ੍ਹਾਂ ਤਰ੍ਹਾਂ ਹਾਏ ਹਾਏ ਕਰਦੇ ਫਿਰਦੇ ਪੈਸੇ ਇਕੱਠੇ ਕਰਨ ਵਾਸਤੇ। ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਜਿੱਥੇ ਵੇਚ ਰਹੇ ਹੈ, ਜਿੱਥੇ ਬਿਜਲੀ ਬੋਰਡ ਤੇ ਪੀਆਰਟੀਸੀ ਵਰਗੇ ਅਦਾਰੇ ਆ ਜਿਹੜੇ ਬਿਲਕੁਲ ਥੱਲੇ ਬੈਠ ਕੇ, ਜਿਨ੍ਹਾਂ ਦਾ ਇਹਨਾਂ ਤੋਂ ਬਕਾਇਆ ਨਹੀਂ ਦਿੱਤਾ ਜਾ ਰਿਹਾ। ਇਹਨਾਂ ਨੇ ਹੁਣ ਨਵੀਂ ਗੱਲ ਕਰਤੀ ਹੈ ਕਿ ਜਿਹੜੇ ਪਿੰਡਾਂ ਦੇ ਪਾਣੀ ਦੀ ਟੈਂਕੀ ਹੈ, ਉਹਦੇ ਤੇ ਜਿਹੜੀ ਮੋਟਰ ਲੱਗੀ ਵੀ ਉਹਦਾ ਬਿਜਲੀ ਦਾ ਬਿੱਲ ਹੈ ਜਿਹੜਾ, ਜਦੋਂ ਮੈਂ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹ ਮਾਫ ਕਰ ਦਿੱਤੇ ਸੀ, ਪੁਰਾਣੇ ਬਕਾਏ ਵੀ ਮਾਫ ਕਰਤੇ ਸੀ ਤੇ ਅੱਗੇ ਨੂੰ ਵੀ ਬਿਜਲੀ ਦਾ ਬਿੱਲ ਪਿਛਲੇ ਚਾਰ ਸਾਲਾਂ ਤੋਂ ਪਾਣੀ ਦੀਆਂ ਟੈਂਕੀਆਂ ਦਾ ਪਿੰਡਾਂ ਦੇ ਵਿੱਚ ਨਹੀਂ ਆ ਰਿਹਾ ਸੀ, ਸ਼ਹਿਰਾਂ ਦੇ ਵਿੱਚ ਨਹੀਂ ਆ ਰਿਹਾ ਸੀ। ਹੁਣ ਜਦ ਇਹਨੇ ਇਹਨਾਂ ਨੂੰ ਇੰਨੀ ਜ਼ਿਆਦਾ ਭੁੱਖਮਾਰੀ ਪੈ ਗਈ ਕਿ ਇਹਨਾਂ ਦੇ ਕੰਮ ਨਹੀਂ ਚੱਲ ਰਿਹਾ, ਇਹਨਾਂ ਨੇ ਪਿਛਲੇ ਚਾਰ ਸਾਲ ਦੇ ਬਕਾਏ ਬਣਾ ਕੇ ਬਿਜਲੀ ਦੇ ਜਿਹੜੇ ਬਿੱਲ ਹੈ ਪਾਣੀ ਦੀਆਂ ਟੈਂਕੀਆਂ ਦੇ, ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਥੋਪਤੇ ਹੈ। ਕਿਸੇ ਨੂੰ ਵੀਹ ਲੱਖ, ਕਿਸੇ ਨੂੰ ਤੀਹ ਲੱਖ, ਕਿਸੇ ਨੂੰ ਪੰਜਾਹ ਲੱਖ, ਕਿਸੇ ਨੂੰ ਕਰੋੜ ਰੁਪਈਆ ਉਹਦੇ ਬਿੱਲ ਆ ਗਏ ਹੈ। ਤੇ ਬੀਡੀਓ ਤੇ ਅਫਸਰ ਦਬਾਅ ਬਣਾ ਰਹੇ ਹੈ ਪੰਚਾਇਤਾਂ ਤੇ ਸਰਪੰਚਾਂ ਤੇ ਕਿ ਤੁਰੰਤ ਪੈਸੇ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆਏ ਵੇ ਉਹਨਾਂ ਚੋਂ ਜਮ੍ਹਾਂ ਕਰਾ ਦਿਓ। ਵਿੱਤ ਕਮਿਸ਼ਨ ਦਾ ਪੈਸਾ ਕੇਂਦਰ ਸਰਕਾਰ ਦਾ ਹੈ, ਉਹ ਪਿੰਡਾਂ ਵਾਸਤੇ ਆਉਂਦਾ ਤੇ ਪਿੰਡਾਂ ਦੇ ਪਾਣੀ ਦੀ ਨਿਕਾਸੀ ਜਾਂ ਹੋਰ ਪਿੰਡ ਦੇ ਕੰਮਾਂ ਵਾਸਤੇ ਹੁੰਦਾ। ਉਹ ਪੈਸੇ ਵੀ ਪੰਜਾਬ ਦੀ ਸਰਕਾਰ ਲੁੱਟਣਾ ਚਾਹੁੰਦੀ ਹੈ ਪੰਚਾਇਤਾਂ ਤੋਂ। ਮੈਨੂੰ ਹਰ ਪਿੰਡ ਦੀ ਪੰਚਾਇਤ ਦੇ ਟੈਲੀਫੋਨ ਆ ਰਹੇ ਕਿ ਸਾਡੇ ਤੇ ਦਬਾਅ ਬਣਾ ਰਹੇ, ਸਾਨੂੰ ਦਬਕੇ ਮਾਰ ਰਹੇ ਹੋ ਪੈਸੇ ਜਮ੍ਹਾਂ ਕਰਾਉਣ ਨੂੰ। ਮੈਂ ਪਹਿਲਾਂ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਹ ਪੈਸੇ ਤੁਸੀਂ ਨਹੀਂ ਜਮ੍ਹਾਂ ਕਰਾਉਣੇ। ਜਿਸ ਦਿਨ ਵਿੱਤ ਕਮਿਸ਼ਨ ਦੇ ਪੈਸਿਆਂ ਦਾ ਆਡਿਟ ਹੋਏਗਾ ਫੇਰ ਸਰਪੰਚ ਫਸਣਗੇ, ਫੇਰ ਕੇਂਦਰ ਸਰਕਾਰ ਸਰਪੰਚਾਂ ਨੂੰ ਚੱਕੀ ਫਿਰੇਗੀ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋਣਗੀਆਂ। ਵਿੱਤ ਕਮਿਸ਼ਨ ਦਾ ਪੈਸਾ ਪਾਣੀ ਦੀ ਨਿਕਾਸੀ ਵਾਸਤੇ ਹੈ, ਗਲੀਆਂ ਨਾਲੀਆਂ ਬਣਾਉਣ ਵਾਸਤੇ ਹੈ, ਪਿੰਡ ਦੀ ਡਿਵੈਲਪਮੈਂਟ ਵਾਸਤੇ ਹੈ, ਸਰਕਾਰ ਪੰਜਾਬ ਸਰਕਾਰ ਨੂੰ ਦੇਣ ਵਾਸਤੇ ਨਹੀਂ ਹੈ। ਇਹ ਕੰਨ ਦੂਸਰੇ ਪਾਸੇ ਦੇ ਫੜ ਕੇ ਕੇਂਦਰ ਸਰਕਾਰ ਦਾ ਪੈਸਾ ਆਪ ਲੈ ਕੇ ਉਹਨੂੰ ਵਰਤਣਾ ਚਾਹੁੰਦੇ, ਕਿਉਂਕਿ ਇਹਨਾਂ ਦੇ ਵਿੱਚ ਆਪ ਦੇ ਵਿੱਚ ਭੁੱਖਮਾਰੀ ਪਈ ਵੀ ਹੈ। ਇਸ ਲਈ ਮੈਂ ਸਰਪੰਚਾਂ ਨੂੰ ਕਹਿਣਾ ਚਾਹੁੰਦਾ, ਇਹ ਗਲਤ ਕੰਮ ਕਰਾ ਰਹੇ ਤੁਹਾਡੇ, ਤੁਸੀਂ ਕੋਈ ਪੈਸਾ ਨਹੀਂ ਦੇਣਾ। ਪੰਚਾਇਤ ਆਪਣੇ ਆਪ 'ਚ ਸਕਸ਼ਮ ਹੁੰਦੀ ਹੈ, ਆਪਣੇ ਆਪ 'ਚ ਇੱਕ ਅਥਾਰਟੀ ਹੁੰਦੀ ਹੈ, ਪੰਚਾਇਤ ਨੂੰ ਦਬਾ ਕੇ ਕੰਮ ਨਹੀਂ ਕਰਾਇਆ ਜਾ ਸਕਦਾ। ਇਸ ਕਰਕੇ ਤੁਸੀਂ ਇਹ ਪੈਸੇ ਪੁਰਾਣਾ ਬਕਾਇਆ ਜਿਹੜਾ ਕਿ ਮਾਫ ਸੀ, ਲੀਗਲ ਤੌਰ ਤੇ ਅਸੀਂ ਕੈਬਨਿਟ ਦੇ ਵਿੱਚ ਪਾਸ ਕਰਕੇ ਮਾਫ ਕੀਤਾ, ਇਹਨੂੰ ਇਹ ਕੋਈ ਮਾਂ ਦਾ ਲਾਲ ਚੈਲੰਜ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ ਤੇ ਲੈ ਨਹੀਂ ਸਕਦਾ। ਐਸੀ ਬਿਜਲੀ ਦੇ ਬਿੱਲ ਤਾਂ ਮਾਫ ਕੀਤੇ ਸੀ ਕਿ ਇਹ ਪੈਸਾ ਪਿੰਡ ਦੀ ਡਿਵੈਲਪਮੈਂਟ ਤੇ ਲੱਗ ਜੇ, ਤੁਹਾਨੂੰ ਸਰਕਾਰ ਨੂੰ ਹੀ ਨਾ ਦੇਣੇ ਪੈਣ ਪੈਸੇ। ਬਿਜਲੀ ਦਾ ਬਿੱਲ ਤੁਹਾਡੇ ਪਾਸ ਬਹੁਤ ਆਉਂਦਾ ਸੀ, ਪੰਦਰਾਂ ਸੌ ਸੱਠ ਕਰੋੜ ਰੁਪਈਆ ਅਸੀਂ ਮਾਫ ਕੀਤਾ ਸੀ ਪੁਰਾਣੇ ਬਕਾਏ, ਤੇ ਇਹ ਹੁਣ ਮਜਬੂਰ ਕਰ ਰਹੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਪੰਜਾਬ ਦੀ ਨੂੰ ਕਿ ਤੁਸੀਂ ਕੇਂਦਰ ਸਰਕਾਰ ਦਾ ਪੈਸਾ ਆਪ ਕਿਉਂ ਲੈ ਰਹੇ ਇਸ ਤਰ੍ਹਾਂ? ਤੁਸੀਂ ਕਿਉਂ ਸਰਪੰਚਾਂ ਨੂੰ ਲੁੱਟਣ ਲੱਗੇ, ਕਿਉਂ ਉਹਨਾਂ ਨੂੰ ਫਸਾਉਣ ਲੱਗੇ ਹੈ ਕਿ ਕੱਲ੍ਹ ਉਹਨਾਂ ਦੀਆਂ ਇਨਕੁਆਇਰੀਆਂ ਖੁੱਲ੍ਹ ਜਾਣ? ਸੋ ਇਸ ਕਰਕੇ ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਹੈ ਕਿ ਆਪਣੀਆਂ ਲੱਤਾਂ ਜਾਨ ਪਾ ਕੇ ਕੋਈ ਪੈਸੇ ਜਮ੍ਹਾਂ ਨਹੀਂ ਕਰਾਣੇ। ਤੇ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੋ ਕਾਨੂੰਨ ਬਣਾ ਕੇ ਪਿਛਲੀ ਸਰਕਾਰ ਗਈ ਹੈ, ਉਹਦੇ ਤਹਿਤ ਤੁਸੀਂ ਹੁਣ ਇੱਕਦਮ ਪੁਰਾਣੇ ਬਕਾਏ ਨਹੀਂ ਤੁਸੀਂ ਪਾ ਸਕਦੇ। ਅਫਸਰਾਂ ਨੂੰ ਵੀ ਮੈਂ ਕਹਿਣਾ, ਨਜਾਇਜ਼ ਦਬਾਅ ਨਾ ਬਣਾਓ, ਬਿਨਾਂ ਮਤਲਬ ਦੇ ਤੁਸੀਂ ਇਹ ਪੈਸੇ ਜਮ੍ਹਾਂ ਕਰਾ ਰਹੇ ਹੋ ਜਿਹੜੇ ਕਿ ਬਣਦੇ ਨਹੀਂ। ਪੰਜਾਬ।